ਉਹ ਸਾਡਾ ਭਰਾ ਹੈ ਇੰਡਸਟਰੀ ਤੋਂ, ਅਸੀਂ ਆਪਣੇ ਭਰਾ ਨੂੰ ਸਪੋਰਟ ਕਰਨ ਆਏ ਆ। ਸਾਡਾ ਵੀਰ ਹੈ ਔਰ ਸਾਫ ਸੁਥਰੀ ਨੀਅਤ ਵਾਲਾ, ਮਿਹਨਤੀ, ਆਪਣੀ ਮਿਹਨਤ ਸਦਕਾ ਪਹਿਲਾਂ ਫਿਲਮ ਇੰਡਸਟਰੀ 'ਚ ਬਾਈ ਨੇ ਨਾਮ ਬਣਾਇਆ, ਹੁਣ ਪੋਲਿਟਿਕਸ ਦੇ ਅਖਾੜੇ 'ਚ ਆਇਆ।
ਉਹ ਭਰਾ ਹੀ ਕਾਹਦਾ ਜਿਹੜਾ ਭਰਾ ਦੇ ਨਾਲ ਨਾ ਖੜੇ ਜੀ, ਕਿ ਨਹੀਂ? ਭਰਾ ਦੇ ਨਾਲ ਖੜਨਾ ਆਇਆ ਜੀ ਮੈਂ। ਬਹੁਤ ਵਧੀਆ ਰਿਸਪੌਂਸ ਹੈ, ਵਾਹਿਗੁਰੂ ਕਿਰਪਾ ਕਰਨ, ਸਾਡਾ ਵੀਰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਨਾਲ ਵੋਟਾਂ ਲੈ ਕੇ ਜਿੱਤੂਗਾ।
ਪੰਜਾਬ ਦੀਆਂ ਸਮੱਸਿਆਵਾਂ ਉਠਾਉਣ।
ਦੋ ਸੌ ਪਰਸੈਂਟ ਕਰੂ ਬਾਈ, ਦੋ ਸੌ ਪਰਸੈਂਟ ਕਰੂ, ਕਿਉਂਕਿ ਰੂਟ ਲੈਵਲ ਤੋਂ ਉੱਠੇ ਹੋਏ ਆ ਸਾਰੇ ਜਾਣੇ ਬਾਈ। ਸਾਰੇ ਬੰਦਿਆਂ ਦਾ ਦੁੱਖ ਜਾਣਦਾ ਸਾਡਾ ਭਰਾ, ਐਨ ਸ਼ੌਕ ਭਰਾ ਵਧੀਆ ਕੰਮ ਕਰੂਗਾ।
ਕਿਵੇਂ ਕਿਵੇਂ ਦਾ ਰਿਸਪੌਂਸ? ਤੁਸੀਂ ਪਹਿਲੇ ਦਿਨ ਤੋਂ ਹੀ ਲਗਭਗ ਨਾਲ ਹੋ, ਕਿਵੇਂ ਦਾ ਰਿਸਪੌਂਸ ਮਿਲ
ਬਾਈ? ਬਹੁਤ ਵਧੀਆ ਰਿਸਪੌਂਸ ਹੈ, ਵਾਹਿਗੁਰੂ ਕਿਰਪਾ ਕਰਨ, ਸਾਡਾ ਵੀਰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਨਾਲ ਵੋਟਾਂ ਲੈ ਕੇ ਜਿੱਤੂਗਾ।
ਅੱਗੇ ਜਿਵੇਂ ਭਗਵੰਤ ਮਾਨ ਦੇ ਸਾਥੀ ਨੇ, ਤੁਸੀਂ ਵੀ ਸਾਥੀ ਹੋ, ਤੁਸੀਂ ਨਹੀਂ ਕਿਹਾ ਵੀ ਮੈਨੂੰ ਵੀ ਕਿਤੇ ਨਾ ਕਿਤੇ
ਬਾਈ? ਵਾਹਿਗੁਰੂ ਕਿਰਪਾ ਕਰਨ, ਸਾਡਾ ਇੱਕੋ ਵੀਰ ਬੱਲੇ ਬੱਲੇ ਆ। ਬਾਈ ਵਾਸਤੇ ਆਇਆ, ਬਾਈ ਦੀ ਸਪੋਰਟ ਕਰਨਾ ਹੈ, ਮੇਰਾ ਭਰਾ ਹੈ ਜੀ, ਇਹਦੇ ਕਰਕੇ ਸਪੋਰਟ ਕਰਨਾ ਮੈਂ। ਬਾਈ ਚੜ੍ਹਦੀ ਕਲਾ 'ਚ ਰੱਖੇ ਵੀਰ ਨੂੰ।
ਕੀ ਲੱਗ ਰਿਹਾ ਹੈ ਵੀ ਜਿਹੜੇ ਪੰਜਾਬ ਦੇ ਮੁੱਦੇ ਆ, ਜਿਹੜੀਆਂ ਪੰਜਾਬ ਦੀਆਂ ਗੱਲਾਂ, ਪੰਜਾਬ ਦੀਆਂ ਸਮੱਸਿਆਵਾਂ ਉਠਾਉਣ?
ਦੋ ਸੌ ਪਰਸੈਂਟ ਕਰੂ ਬਾਈ, ਦੋ ਸੌ ਪਰਸੈਂਟ ਕਰੂ, ਕਿਉਂਕਿ ਰੂਟ ਲੈਵਲ ਤੋਂ ਉੱਠੇ ਹੋਏ ਆ ਸਾਰੇ ਜਾਣੇ ਬਾਈ। ਸਾਰੇ ਬੰਦਿਆਂ ਦਾ ਦੁੱਖ ਜਾਣਦਾ ਸਾਡਾ ਭਰਾ, ਐਨ ਸ਼ੌਕ ਭਰਾ ਵਧੀਆ ਕੰਮ ਕਰੂਗਾ।
ਤੁਸੀਂ ਵੀ ਫਿਰ ਉਹਨਾਂ ਦਿਨ ਕੰਮ ਧੰਦਾ ਛੱਡਿਆ ਵਾ?
ਸੁਣ ਨਹੀਂ ਰਿਹਾ ਵੀਰੇ, ਸੁਣ
ਤੁਸੀਂ ਵੀ ਉਹਨਾਂ ਦਿਨ ਕੰਮ ਧੰਦਾ ਛੱਡਿਆ ਵਾ ਫਿਰ ਇੱਥੇ ਹੀ ਆ?
ਬਈ। ਹਾਂ ਬਾਈ, ਨਾਲ ਹੀ ਭਰਾ, ਉਹ ਭਰਾ ਹੀ ਕਾਹਦਾ ਜਿਹੜਾ ਭਰਾ ਦੇ ਨਾਲ ਨਾ ਖੜੇ ਜੀ, ਕਿ ਨਹੀਂ? ਭਰਾ ਦੇ ਨਾਲ ਖੜਨਾ ਆਇਆ ਜੀ ਮੈਂ।
ਜਿਵੇਂ ਲੋਕਾਂ ਦਾ ਕਈ ਜਗ੍ਹਾ ਸਵਾਲ ਵੀ ਹੁੰਦੇ ਆ, ਕੁਝ ਹੋਰ ਵੀ ਹੁੰਦੇ ਆ, ਉਹਨਾਂ ਨੂੰ ਕਿਵੇਂ ਦੇਖਦੇ?
ਬਾਈ? ਸਾਰੇ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਲੋਕਾਂ 'ਚ ਉਤਸ਼ਾਹ ਬਹੁਤ ਹੈ ਇਹ ਪਾਰਟੀ ਨੂੰ ਲੈ ਕੇ ਤੇ ਬਾਈ ਕਰਮਜੀਤ ਨੂੰ ਲੈ ਕੇ ਬਹੁਤ ਉਤਸ਼ਾਹ ਹੈ ਲੋਕਾਂ 'ਚ, ਬਹੁਤ ਵਧੀਆ ਲੱਗਦਾ। ਹਾਂਜੀ
ਬਾਕੀ ਜਗ੍ਹਾ ਵੀ ਜਾਓਗੇ ਜਾਂ ਇਕੱਲੇ ਯਾਰ ਦੀ ਮਦਦ ਕਰਾਉਣੀ?
ਬਾਈ, ਬੜਾ ਸੌ ਪਰਸੈਂਟ ਕਿਉਂ ਨਹੀਂ ਕਰਾਂਗੇ, ਬਾਜ਼ਾਰ ਦੀ ਮਦਦ ਕਰਨਾ ਹੈ ਬਾਈ।
ਹਾਂਜੀ, ਰਿਸਪੌਂਸ ਬਹੁਤ ਵਧੀਆ, ਦੇਖ ਲਓ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਰਿਸਪੌਂਸ।
ਸਾਰੀ ਸਾਰੀ ਇੰਡਸਟਰੀ ਇੱਧਰ ਹੀ ਆ, ਸਾਰੀ ਇੰਡਸਟਰੀ ਇੱਧਰ ਹੀ ਲਈ ਆਉਂਦੇ।
ਉਹ ਸਾਡਾ ਭਰਾ ਹੈ ਇੰਡਸਟਰੀ ਤੋਂ, ਅਸੀਂ ਆਪਣੇ ਭਰਾ ਨੂੰ ਸਪੋਰਟ ਕਰਨ ਆਏ ਆ। ਸਾਡਾ ਵੀਰ ਹੈ ਔਰ ਸਾਫ ਸੁਥਰੀ ਨੀਅਤ ਵਾਲਾ, ਮਿਹਨਤੀ, ਆਪਣੀ ਮਿਹਨਤ ਸਦਕਾ ਪਹਿਲਾਂ ਫਿਲਮ ਇੰਡਸਟਰੀ 'ਚ ਬਾਈ ਨੇ ਨਾਮ ਬਣਾਇਆ, ਹੁਣ ਪੋਲਿਟਿਕਸ ਦੇ ਅਖਾੜੇ 'ਚ ਆਇਆ। ਸੋ ਅਸੀਂ ਆਪਣੇ ਵੀਰ ਨੂੰ ਸਪੋਰਟ ਕਰਨ ਆਏ ਹਾਂ।
ਇਹੋ ਜਿਹਾ ਰਿਸਪੌਂਸ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।